Canada news ਦੇ ਵਿੱਚ ਹੁਣ ਤੱਕ ਦੀ ਵੱਡੀ ਅਪਡੇਟ ਨਿਕਲ ਕੇ ਆ ਰਹੀ ਹੈ। July ਮਹੀਨੇ ਦੇ ਵਿੱਚ ਚੌਂਤੀ ਹਜ਼ਾਰ ਦੋ ਸੌ ਚੌਂਤੀ ਨਵੇਂ ਕੈਨੇਡੀਅਨ ਪਰਮਾਨੈਂਟ ਰੈਜ਼ੀਡੈਂਸੀ ਦੇ ਸੱਦੇ ਭੇਜੇ ਗਏ ਨੇ। ਵੱਖ-ਵੱਖ ਸੰਘੀ ਅਤੇ ਸੂਬਾਈ ਮਾਰਗਾਂ ਨੇ July ਦੋ ਹਜ਼ਾਰ ਚੌਵੀ ਦੇ ਮਹੀਨੇ ਵਿੱਚ ਚੌਂਤੀ ਹਜ਼ਾਰ ਦੋ ਸੌ ਚੌਂਤੀ ਹੁਨਰਮੰਦ ਕਾਮਿਆਂ ਨੂੰ ਕੈਨੇਡੀਅਨ ਸਥਾਈ ਨਿਵਾਸ ਲਈ ਅਰਜ਼ੀਆਂ ਦੇਣ ਦਾ ਸੱਦਾ ਦਿੱਤਾ ਹੈ। ਕੈਨੇਡੀਅਨ ਸਥਾਈ ਨਿਵਾਸ ਦੇ ਚਾਹਵਾਨਾਂ ਲਈ July ਦਾ ਸਕਾਰਾਤਮਕ ਮਹੀਨਾ ਸਾਬਤ ਹੋਇਆ, ਖਾਸ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀ ਜੋ ਇਸ ਸਮੇਂ ਪੋਸਟ ਗ੍ਰੈਜੂਏਸ਼ਨ work permit ਤੇ ਸੰਬੰਧਿਤ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਦੇ ਨੇ, ਉਹਨਾਂ ਲੋਕਾਂ ਨੂੰ ਵਧਾਈ ਦਾ ਜਿਨ੍ਹਾਂ ਨੂੰ ਸੱਦਾ ਪ੍ਰਾਪਤ ਕੀਤਾ ਹੈ। ਤੇ ਇਹ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਉਮੀਦਵਾਰਾਂ ਲਈ ਯੋਗਤਾ ਦੇ ਮਾਪਦੰਡ ਤੇ ਇੱਕ ਨਜ਼ਰ ਦੀ ਸਾਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪ੍ਰੋਗਰਾਮ ਸਟਰੀਮਸ ਦੀ ਗੱਲ ਕਰੀਏ ਤਾਂ ਐਕਸਪ੍ਰੈਸ ਐਂਟਰੀ ਦੇ ਵਿੱਚ July ਮਹੀਨੇ 'ਚ ਪੀਆਰ ਦੇ ਸੱਦੇ ਪੱਚੀ ਹਜ਼ਾਰ ਇੱਕ ਸੌ ਪੱਚੀ ਸਨ। ਅੰਟਾਰੀਓ ਪੀਐਨਪੀ ਦੇ ਵਿੱਚ ਪੰਜ ਹਜ਼ਾਰ ਨੌ ਸੌ ਵੀਹ ਲੋਕਾਂ ਨੂੰ ਸੱਦਾ ਦਿੱਤਾ ਗਿਆ। ਕਿਊਬਿਕ ਆਰਮਾ ਦੇ ਵਿੱਚ ਇੱਕ ਹਜ਼ਾਰ ਪੰਜ ਸੌ ਸੱਠ ਲੋਕਾਂ ਨੂੰ ਸੱਦਾ ਤੇ ਅਲਬਰਟਾ ਪੀਐਨਪੀ ਦੇ ਵਿੱਚ ਸੱਤ ਸੌ ਸਤਾਨਵੇਂ, ਬ੍ਰਿਟਿਸ਼ ਕੋਲੰਬੀਆ ਪੀਐਨਪੀ ਦੇ ਵਿੱਚ ਚਾਰ ਸੌ ਉਨਾਹਠ ਤੇ ਮੈਨੀਟੋਬਾ ਪੀਐਨਪੀ ਦੇ ਵਿੱਚ ਦੋ ਸੌ ਸਤਾਸੀ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਉੱਥੇ ਪੀਈਆਈ ਪੀਐਨਪੀ ਦੇ ਵਿੱਚ ਛਿਆਸੀ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਇਹ ਸਾਰਿਆਂ ਦਾ ਟੋਟਲ ਸਕੋਰ ਚੌਂਤੀ ਹਜ਼ਾਰ ਦੋ ਸੌ ਚੌਂਤੀ ਬਣਦਾ ਕਿ ਇਹਨਾਂ ਲੋਕਾਂ ਨੂੰ ਸੱਦੇ ਦਿੱਤੇ ਗਏ ਨੇ। ਤੇ July ਦੀ ਗੱਲ ਕੀਤੀ ਜਾਵੇ ਤਾਂ ਐਕਸਪ੍ਰੈਸ ਐਂਟਰੀ ਦੇ ਸੱਦੇ, ਅੰਟਾਰੀਓ ਪੀਐਨਪੀ ਸੱਦੇ, ਕਿਊਬਕ ਅਰੀਮਾ ਸੱਦੇ, ਅਲਬਰਟਾ ਪੀਐਨਪੀ ਸੱਦੇ, ਬ੍ਰਿਟਿਸ਼ ਕੋਲੰਬੀਆ ਪੀਐਨਪੀ ਸੱਦੇ, ਮੈਨੀਟੋਬਾ ਪੀਐਨਪੀ ਸੱਦੇ ਅਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਪੀਐਨਪੀ ਸੱਦੇ ਦਿੱਤੇ ਗਏ ਨੇ। ਐਕਸਪ੍ਰੈਸ ਐਂਟਰੀ ਸੱਦੇ ਦੀ ਗੱਲ ਕੀਤੀ ਜਾਵੇ ਤਾਂ Immigration Refugee Citizenship Canada I R C C ਨੇ July ਦੇ ਵਿੱਚ ਨੌ ਐਕਸਪ੍ਰੈਸ ਐਂਟਰੀ ਡਰਾ ਕੱਢੇ ਨੇ। ਅਪਲਾਈ ਕਰਨ ਲਈ ਕੁੱਲ ਜਿੱਥੇ ਪੱਚੀ ਹਜ਼ਾਰ ਇੱਕ ਸੌ ਪੱਚੀ ਸੱਦੇ ਜਾਰੀ ਕੀਤੇ ਗਏ ਸਨ। ਤੇ ਉੱਥੇ ਦੱਸਦੇ ਐਕਸਪ੍ਰੈਸ ਐਂਟਰੀ ਸਟਰੀਮ ਦੇ ਵਿੱਚ ਇੱਕ ਪ੍ਰੋਫਾਈਲ ਬਣਾਉਣ ਲਈ ਉਮੀਦਵਾਰ ਨੂੰ ਪ੍ਰੋਗਰਾਮ ਵਿਸ਼ੇਸ਼ ਯੋਗਤਾ ਮਾਪਦੰਡ ਤੋਂ ਇਲਾਵਾ ਘੱਟੋ ਘੱਟ ਇੱਕ ਸਾਲ ਦਾ ਹੁਨਰਮੰਦ ਅਨੁਭਵ ਦੀ ਲੋੜ ਹੁੰਦੀ ਹੈ ਤੇ ਇਹਨਾਂ ਵਿੱਚੋਂ ਗਿਆਰਾਂ ਹਜ਼ਾਰ ਤਿੰਨ ਸੌ I T A Canadian Experience Class C E C ਦੇ ਤਹਿਤ ਪੰਜ ਸੌ ਦਸ ਜਾਂ ਇਸ ਤੋਂ ਵੱਧ ਦੇ ਇੱਕ ਵਿਆਪਕ ਰੈਂਕਿੰਗ ਸਿਸਟਮ ਸਕੋਰ ਦੇ ਨਾਲ ਜਾਰੀ ਕੀਤੇ ਗਏ ਸਨ। ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜੋ ਵੱਖੋ ਵੱਖਰਾ ਵਿਭਾਜਨ ਕੀਤਾ ਗਿਆ, ਪ੍ਰੋਗਰਾਮ ਸਟਰੀਮਸ ਦੀ ਗੱਲ ਕੀਤੀ ਜਾਵੇ, ਕੁੱਲ ਸਥਾਈ ਨਿਵਾਸ, ਸਭ ਤੋਂ ਘੱਟ C R S cut off score ਤੇ ਵਿਲੱਖਣ ਯੋਗਤਾ। ਐਕਸਪ੍ਰੈਸ ਐਂਟਰੀ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਗਿਆਰਾਂ ਹਜ਼ਾਰ ਤਿੰਨ ਸੌ ਸੱਦੇ ਦਿੱਤੇ ਗਏ ਤੇ ਇਹਦੇ ਵਿੱਚ ਸੀ ਆਰ ਐਸ ਸਕੋਰ ਪੰਜ ਸੌ ਦਸ ਤੇ ਵਿਲੱਖਣ ਯੋਗਤਾ T E R zero ਇੱਕ ਦੋ ਤਿੰਨ ਜਾਂ ਚਾਰ ਕਿੱਤਿਆਂ ਦੇ ਵਿੱਚ canada ਦੇ ਅੰਦਰ ਘੱਟੋ ਘੱਟ ਇੱਕ ਸਾਲ ਦੇ ਤਜਰਬੇ ਦੀ ਜ਼ਰੂਰਤ। ਤੇ ਉੱਥੇ ਐਕਸਪ੍ਰੈਸ ਐਂਟਰੀ ਦੇ ਵਿੱਚ ਜੋ ਸੱਦੇ ਸਨ ਪੰਜ ਹਜ਼ਾਰ ਤੇ ਸਕੋਰ ਚਾਰ ਸੌ। ਕਿਊਬਿਕ ਤੋਂ ਬਾਹਰ ਰਹਿਣ ਦੇ ਇਰਾਦੇ ਨਾਲ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਿੱਚ ਪੱਧਰ ਸੱਤ ਹੋਣਾ ਚਾਹੀਦਾ ਸੀ। ਹੈਲਥ ਕੇਅਰ ਐਕਸਪ੍ਰੈਸ ਐਂਟਰੀ ਦੇ ਵਿੱਚ ਤਿੰਨ ਹਜ਼ਾਰ ਸੱਤ ਸੌ ਪੰਜਾਹ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਚਾਰ ਸੌ ਪੰਤਾਲੀ ਦਾ ਸਕੋਰ ਸੀ। ਪੈਂਤੀ ਯੋਗ ਸਿਹਤ ਸੰਭਾਲ ਕਿੱਤਿਆਂ ਵਿੱਚੋਂ ਇੱਕ ਵਿੱਚੋਂ ਘੱਟੋ ਘੱਟ ਛੇ ਮਹੀਨੇ ਦਾ ਕੰਮ ਦਾ ਤਜਰਬਾ। ਐਕਸਪ੍ਰੈਸ ਐਂਟਰੀ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਤਿੰਨ ਹਜ਼ਾਰ ਦੋ ਸੌ ਪਚੱਤਰ ਤੇ ਛੇ ਸੌ ਸੱਤਰ ਦਾ ਸਕੋਰ ਤੇ ਕੈਨੇਡੀਅਨ ਪ੍ਰਾਂਤਾਂ ਵਿੱਚੋਂ ਕਿਸੇ ਇੱਕ ਚੋਂ ਸੂਬਾਈ ਨਾਮਜ਼ਦ ਪ੍ਰੋਗਰਾਮ ਹੋਣਾ ਜ਼ਰੂਰੀ। ਤੇ ਵਪਾਰੀਆਂ ਦੇ ਲਈ ਐਕਸਪ੍ਰੈਸ ਐਂਟਰੀ ਡਰਾ ਦੇ ਅੰਦਰ ਇੱਕ ਹਜ਼ਾਰ ਅੱਠ ਸੌ ਲੋਕਾਂ ਨੂੰ ਸੱਦਾ ਤੇ ਚਾਰ ਸੌ ਛੱਤੀ ਦਾ ਸਕੋਰ। ਦਸ ਯੋਗ ਵਿਆਪਕ ਕਿੱਤਿਆਂ ਵਿੱਚੋਂ ਇੱਕ ਦੇ ਅੰਦਰ ਘੱਟੋ ਘੱਟ ਛੇ ਮਹੀਨੇ ਦੇ ਕੰਮ ਦਾ ਤਜਰਬਾ ਇਸ ਵਿੱਚ ਸ਼ਾਮਲ ਕੀਤਾ ਗਿਆ ਸੀ। ਤੇ ਉੱਥੇ ਹੀ ਅੰਟਾਰੀਓ ਪੀਐਨਪੀ ਸੱਦੇ ਦੇ ਵਿੱਚ ਅੰਟਾਰੀਓ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ, ਜਿਸ ਨੂੰ ਅੰਟਾਰੀਓ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ O I N P ਵਜੋਂ ਜਾਣਿਆ ਜਾਂਦਾ ਨੇ, ਵੱਖ-ਵੱਖ ਧਾਰਾਂ ਦੇ ਅਧੀਨ ਕੁੱਲ ਪੰਜ ਸੌ ਪੰਜ ਹਜ਼ਾਰ ਨੌ ਸੌ ਵੀਹ ਸਤਾਈ ਸੱਦੇ ਜਿੱਥੇ ਭੇਜੇ ਸਨ ਤੇ O I N P ਇਹਨਾਂ ਸਟਰੀਮ ਨੂੰ ਐਪਲੀਕੇਸ਼ਨ ਆਫ ਇੰਟਰਸਟ ਅਤੇ ਐਕਸਪ੍ਰੈਸ ਐਂਟਰੀ ਵੇਰੀਐਂਟ ਦੇ ਤਹਿਤ ਚਲਾਉਣਾ ਤੇ ਤਿੰਨ ਹਜ਼ਾਰ ਇੱਕ ਸੌ ਚੁਰਾਨਵੇਂ ਵੱਖ ਸੱਦੇ ਜੋ ਵੱਖ-ਵੱਖ O I N P E O I stream ਦੇ ਤਹਿਤ ਅਤੇ ਦੋ ਹਜ਼ਾਰ ਸੱਤ ਸੌ ਛੱਬੀ ਐਕਸਪ੍ਰੈਸ ਐਂਟਰੀ ਸਟਰੀਮ ਦੇ ਤਹਿਤ ਭੇਜੇ ਗਏ ਸਨ। ਤੇ ਵੇਰਵਿਆਂ ਤੇ ਯੋਗਤਾ ਦੇ ਮਾਪਦੰਡਾਂ ਦੇ ਲਿੰਕਾਂ ਨੂੰ ਇਕਸਾਰ O I N P ਡਰਾ ਦਾ ਪੂਰਾ ਬ੍ਰੇਕਡਾਊਨ ਤੇ ਜਿੱਥੇ ਮਿਤੀ ਦੇ ਸੱਦੇ ਕੱਟ ਆਫ ਸਕੋਰ ਨੋਟਿਸ ਪੱਚੀ July ਦੋ ਹਜ਼ਾਰ ਚੌਵੀ ਨੂੰ ਐਕਸਪ੍ਰੈਸ ਐਂਟਰੀ ਤੇ ਮਨੁੱਖੀ ਪੂੰਜੀ ਤਹਿਤ ਧਾਰਾ ਤੇ ਸਕੋਰਾਂ ਦੀ ਜਿੱਥੇ ਗੱਲਬਾਤ ਕੀਤੀ ਜਾਵੇ ਤਾਂ ਤਿੰਨ ਸੌ ਪਚਾਨਵੇਂ ਤੋਂ ਚਾਰ ਸੌ ਚੁਤਾਲੀ ਦੇ ਵਿੱਚ ਦੋ ਸੌ ਨੌ ਲੋਕਾਂ ਨੂੰ ਸੱਦਾ ਭੇਜਿਆ ਗਿਆ। ਕਿੱਤਾ ਨਿਸ਼ਾਨਾ ਡਰਾ ਵੇਰਵੇ ਜਿੱਥੇ ਇਹਨਾਂ ਵਿੱਚ ਪੂਰੇ ਵੇਰਵੇ ਤੁਹਾਨੂੰ ਜਿੱਥੇ ਅਸੀਂ ਦੱਸ ਰਹੇ ਹਾਂ ਤੇ ਅਠਾਰਾਂ July ਦੋ ਹਜ਼ਾਰ ਚੌਵੀ ਐਕਸਪ੍ਰੈਸ ਐਂਟਰੀ ਮਨੁੱਖੀ ਪੂੰਜੀ ਤਰਜੀਹਾਂ ਦੀ ਧਾਰਾ ਇੱਕ ਹਜ਼ਾਰ ਦੋ ਸੌ ਚਾਲੀ ਤੇ ਸੀ ਆਰ ਸਕੋਰ ਰੇਂਜ ਚਾਰ ਸੌ ਪੱਚੀ ਤੇ ਚਾਰ ਸੌ ਚੁਤਾਲੀ ਕਿੱਤਾ ਨਿਸ਼ਾਨਾ ਡਰਾ ਪੂਰੇ ਵੇਰਵੇ। ਤੇ ਉੱਥੇ ਹੀ ਸੋਲਾਂ July ਨੂੰ ਜਿੱਥੇ ਦੋ ਹਜ਼ਾਰ ਚੌਵੀ ਨੂੰ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਦੇ ਵਿੱਚ ਬਾਰਾਂ ਤਰੇਹਠ ਤੇ ਸਤੱਤਰ ਅਤੇ ਇਸ ਤੋਂ ਵੱਧ ਦੇ ਸਿਹਤ ਤਰਜੀਹੀ ਕਿੱਤਿਆਂ 'ਚ ਨਿਸ਼ਾਨਾ ਡਰਾ ਵੇਰਵੇ। ਤੇ ਉੱਥੇ ਹੀ ਸੋਲਾਂ July ਨੂੰ ਵੀ ਡਰ ਜਿੱਥੇ ਸੱਦੇ ਦਿੱਤੇ ਗਏ ਸਨ, ਇਨ ਡਿਮਾਂਡ ਸਕਿਲਡ ਦੇ ਵਿੱਚ ਵੀ ਸੱਦੇ ਦਿੱਤੇ ਗਏ ਸਨ। ਉਸ ਤੋਂ ਬਾਅਦ ਗਿਆਰਾਂ July ਦੋ ਹਜ਼ਾਰ ਚੌਵੀ ਨੂੰ express entry skill trade stream ਦੇ ਵਿੱਚ ਵੀ ਸੱਦੇ ਤੇ ਕਿੱਤਾ ਨਿਸ਼ਾਨ ਡਰਾ ਦੇ ਵਿੱਚ ਵੀ ਸੱਦੇ ਤੇ ਨੌ July ਦੋ ਹਜ਼ਾਰ ਚੌਵੀ ਨੂੰ ਮਾਸਟਰ ਗ੍ਰੈਜੂਏਟ ਸਟਰੀਮ ਦੇ ਵਿੱਚ ਵੀ ਸੱਦੇ ਦਿੱਤੇ ਗਏ ਸਨ ਤੇ ਨੌ July ਨੂੰ ਇੱਕ P H D graduate stream ਦੇ ਵਿੱਚ ਵੀ ਸੱਦੇ ਦਿੱਤੇ ਗਏ ਸਨ। ਤੇ ਕਿਊਬਿਕ ਅਰੀਮਾ ਸੱਦੇ ਦੇ ਵਿੱਚ ਕਿਊਬਕ ਦੇ ਵਿੱਚ July ਮਹੀਨੇ 'ਚ ਇੱਕ ਹਜ਼ਾਰ ਪੰਜ ਸੌ ਸੱਠ ਸਥਾਈ ਨਿਵਾਸੀਆਂ ਨੂੰ ਸੱਦੇ ਭੇਜੇ ਗਏ ਤੇ ਪੰਜ ਸੌ ਉਣਾਸੀ ਜਾਂ ਇਸ ਤੋਂ ਵੱਧ ਦੇ ਸਕੋਰ ਅਤੇ ਫ੍ਰੈਂਚ ਭਾਸ਼ਾ ਦੀ ਮਹਾਰਤ ਵਿੱਚ ਸੱਤ ਪੱਧਰ ਦੇ ਨਾਲ ਸਥਾਈ ਕਿੱਤਿਆਂ ਨੂੰ ਨਿਸ਼ਾਨਾ ਬਣਾਇਆ ਗਿਆ। July ਵਿੱਚ ਅਰੀਮਾ ਡਰਾ ਦੇ ਯੋਗਤ ਕਿੱਤਿਆਂ ਦੀ ਪੂਰੀ ਸੂਚੀਬੱਧ ਕਰਨ ਲਈ ਵੇਰਵੇ ਇਸ ਤਰ੍ਹਾਂ ਦੱਸੇ ਗਏ ਸਨ। ਤੇ ਉੱਥੇ ਹੀ ਅਲਬਰਟਾ ਪੀਐਨਪੀ ਸੱਦੇ ਵਿੱਚ ਅਲਬਰਟਾ ਪੀਐਨਪੀ ਅਧਿਕਾਰਕ ਤੌਰ ਤੇ ਅਲਬਰਟਾ ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਵਜੋਂ ਜਾਣਿਆ ਜਾਂਦਾ, ਜੋ ਹੇਠਾਂ ਸੂਚੀਬੱਧ ਸਟਰੀਮ ਦੇ ਤਹਿਤ ਦਿੱਤੇ ਗਏ ਸਨ, ਜਿਸ ਵਿੱਚ ਸੱਤ ਸੌ ਸਤਾਨਵੇਂ ਅਰਜ਼ੀਆਂ ਨੂੰ ਸਵੀਕਾਰ ਕਰਨ ਦਾ ਪੂਰਾ ਟੀਚਾ ਕੀਤਾ ਗਿਆ ਸੀ। ਤੇ ਇਸ ਦੇ ਵਿੱਚ ਸਟਰੀਮ ਪਾਥਵੇ July ਦੋ ਹਜ਼ਾਰ ਚੌਵੀ, ਅਲਬਰਟਾ ਅਵਸਰ ਸਟਰੀਮ ਚਾਰ ਸੌ ਚੁਤਾਲੀ, express entry stream accelerator track pathway ਪੰਜਾਹ ਤੇ ਪੇਂਡੂ ਨਵੀਕਰਨ ਦੇ ਵਿੱਚ ਇੱਕ ਸੌ ਸੱਠ, ਸੈਰ ਸਪਾਟਾ ਤੇ ਪ੍ਰਾਹੁਣਾਚਾਰੀ ਸਟਰੀਮ ਦੇ ਵਿੱਚ ਇੱਕ ਸੌ ਤਰਤਾਲੀ। ਲਗਭਗ ਮਹੀਨੇ ਐਪਲੀਕੇਸ਼ਨ ਦਾ ਕੁੱਲ ਟੀਚਾ ਸੱਤ ਸੌ ਸਤਾਨਵੇਂ ਰਿਹਾ। ਤੇ ਇਹਨਾਂ ਸਟਰੀਮਾਂ ਦੀ ਵਿਸ਼ੇਸ਼ਤਾ ਦੇ ਲਈ ਜਿੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੀਐਨਪੀ ਸੱਦੇ ਦੇ ਅੰਦਰ ਬੀਸੀ ਪੀਐਨਪੀ ਹੁਨਰਮੰਦ ਵਰਕਰ, ਅੰਤਰਰਾਸ਼ਟਰੀ ਗ੍ਰੈਜੂਏਟ ਪ੍ਰਵੇਸ਼ ਪੱਤਰ, ਅਰਧ ਹੁਨਰਮੰਦ ਸਟਰੀਮ ਦੇ ਨਾਲ ਨਾਲ ਉਹਨਾਂ ਦੇ ਐਕਸਪ੍ਰੈਸ ਐਂਟਰੀ ਬੀਸੀ ਵਿਕਲਪ ਦੇ ਤਹਿਤ ਸੱਦਿਆਂ ਦੇ ਪੰਜ ਦੌਰ ਤੋਂ ਜਿੱਥੇ July ਮਹੀਨੇ ਵਿੱਚ ਕੁੱਲ ਚਾਰ ਸੌ ਉਨਾਹਠ ਸਥਾਈ ਨਿਵਾਸੀਆਂ ਲਈ ਸੱਦਾ ਭੇਜਿਆ ਗਿਆ। ਸੱਦਿਆਂ ਦੀ ਵਿਸ਼ੇਸ਼ਤਾ ਦੀ ਮਿਤੀ ਸੰਖਿਆ ਤੀਹ July ਦੋ ਹਜ਼ਾਰ ਚੌਵੀ, ਇੱਕ ਸੌ ਛਿਆਲੀ ਸ਼ੁਰੂਆਤੀ ਬਚਪਨ ਦੀ ਸਿੱਖਿਆ, ਤਕਨੀਕੀ ਕਿੱਤਿਆਂ, ਉਸਾਰੀ ਕਿੱਤਿਆਂ ਅਤੇ ਸਿਹਤ ਸੰਭਾਲ ਕਿੱਤਿਆਂ ਲਈ ਨਿਸ਼ਾਨਾ ਡਰਾ। ਪੂਰੇ ਵੇਰਵਿਆਂ ਲਈ ਤੁਸੀਂ ਜਿੱਥੇ ਇਸ ਅਪਡੇਟ ਨੂੰ ਵੀ ਦੇਖ ਸਕਦੇ ਹੋ। ਤੇ ਦੋ ਹਜ਼ਾਰ ਖਾਸ ਕਰਕੇ ਦੋ ਹਜ਼ਾਰ ਚੌਵੀ ਦੇ ਵਿੱਚ July ਤੇਈ ਨੂੰ ਇੱਕ ਸੌ ਅੱਠ ਸ਼ੁਰੂਆਤੀ ਬਚਪਨ ਸਿੱਖਿਆ, ਉਸਾਰੀ ਕਿੱਤਿਆਂ, ਸਿਹਤ ਸੰਭਾਲ ਕਿੱਤਿਆਂ ਲਈ ਆਮ ਅਤੇ ਨਿਸ਼ਾਨਾ ਡਰਾ ਪੂਰੇ ਵੇਰਵਿਆਂ ਦੇ ਲਈ ਜਿੱਥੇ ਗੱਲਬਾਤ ਕੀਤੀ ਗਈ ਤੇ ਸੋਲਾਂ July ਨੂੰ ਵੀ ਇੱਕ ਸੱਦਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਨੌ July, ਤਿੰਨ July ਨੂੰ ਵੀ ਸੱਦੇ ਦਿੱਤੇ ਗਏ। ਤੇ ਪੀਐਨਪੀ ਜਿੱਥੇ ਮੈਨੀਟੋਬਾ ਦੇ ਸੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਮੈਨੀਟੋਬਾ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਐਮਪੀਐਨਪੀ ਅੰਤਰਰਾਸ਼ਟਰੀ ਸਿੱਖਿਆ ਸਟਰੀਮ ਅਤੇ ਸਕਿਲਡ ਵਰਕਰ ਓਵਰਸੀਜ਼ ਸਟਰੀਮ ਦੇ ਤਹਿਤ July ਵਿੱਚ ਕੁੱਲ ਸੱਦੇ ਦੋ ਸੌ ਸਤਾਸੀ ਦਿੱਤੇ ਗਏ ਸਨ। ਸੱਦਿਆ ਗਏ ਉਮੀਦਵਾਰਾਂ ਵਿੱਚੋਂ ਸਿਰਫ ਪੱਚੀ ਕੋਲ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਸੀ। ਤੇ ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਪ੍ਰਿੰਸ ਐਡਵਰਡ ਦੇ ਵਿੱਚ ਵੀ ਪੀਐਨਪੀ ਸੱਦੇ ਦਿੱਤੇ ਗਏ ਤੇ ਪੀਈਆਈ ਪੀਐਨਪੀ ਪ੍ਰਿੰਸ ਐਡਵਰਡ ਆਈਲੈਂਡ ਉਹਨੂੰ ਉਹਨਾਂ ਵਿਅਕਤੀਆਂ ਨੂੰ ਨਾਮਜ਼ਦ ਕਰਨ ਦੀ ਇਜਾਜ਼ਤ ਦਿੰਦਾ ਹੈ ਜੋ ਸੂਬੇ ਦੇ ਲੇਬਰ ਮਾਰਕੀਟ ਲੋੜਾਂ ਨੂੰ ਪੂਰਾ ਕਰਦੇ ਨੇ ਅਤੇ ਇਸ ਦੀ ਆਰਥਿਕਤਾ ਦੇ ਵਿੱਚ ਯੋਗਦਾਨ ਪਾਉਂਦੇ ਨੇ। ਕਾਰੋਬਾਰੀ work permit ਦੀ ਮਿਤੀ ਗੱਲ ਕੀਤੀ ਜਾਵੇ ਤਾਂ ਉਦਮ ਸੱਦੇ ਲੇਬਰ ਦੇ ਐਕਸਪ੍ਰੈਸ ਐਂਟਰੀ ਸੱਦੇ July ਉੱਨੀ ਦੋ ਹਜ਼ਾਰ ਚੌਵੀ ਨੂੰ ਦਿੱਤੇ ਗਏ ਸਨ। ਹੈਲਥ ਕੇਅਰ ਤੇ ਕੰਸਟਰਕਸ਼ਨ ਸੈਕਟਰ ਦੇ ਵਿੱਚ ਵਿਅਕਤੀਆਂ ਨੂੰ ਨਿਰਮਾਣ ਪੇਸ਼ਾਵਰ ਸੇਵਾਵਾਂ ਦੇ ਖੇਤਰ ਵਿੱਚ ਦੋ ਹਜ਼ਾਰ ਚੌਵੀ ਦੇ ਅੰਤ ਤੋਂ ਪਹਿਲਾਂ ਵਰਕਰ work permit ਮਿਆਦ ਪੁੱਗਣ ਵਾਲੇ ਵਿਅਕਤੀ ਅਤੇ ਵਰਕ ਪਰਮਿਟਾਂ ਵਾਲੇ ਅੰਤਰਰਾਸ਼ਟਰੀ ਗ੍ਰੈਜੂਏਟ ਸਟਰੀਮ ਵਿੱਚ ਬਿਨੈਕਾਰਾਂ ਨੂੰ ਦੋ ਹਜ਼ਾਰ ਚੌਵੀ ਦੇ ਅੰਤ ਤੋਂ ਪਹਿਲਾਂ ਮਿਆਦ ਪੁਗਾਉਣ ਵਾਲੇ ਵਿਅਕਤੀਆਂ ਨੂੰ ਸੱਦਾ ਪੱਤਰ ਜਾਰੀ ਕੀਤੇ ਗਏ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ aaj news wala ਦੇ ਨਾਲ।